ਸਰਸ੍ਰੀ ਕਲਿਆਣ ਟੀਵੀ ਪੰਜਾਬ ਵੇਖ ਰਿਓ ਤੁਸੀਂ ਤੇ ਬਠਿੰਡਾ ਦੇ ਵਿੱਚ ਐਡਵੋਕੇਟ ਰਾਜਨ ਗਰਗ ਦੇ ਵੱਲੋਂ ਕੌਮੀ ਪ੍ਰਦਾਨ ਵੇਨੂਗੋਪਾਲ ਦੇਮਲਕਰ ਜੁਨ ਖੜਗੇ ਦੇ ਨਾਲ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵੱਲੋਂ ਦਿੱਤੇ ਗਏ ਹੁਕਮਾਂ ਦੇ ਤਹਿਤ ਕਿ ਉਹਨਾਂ ਦੀ ਅਗਵਾਈ ਦੇ ਵਿੱਚ ਸੂਬੇ ਪੱਧਰ ਦੇ ਵਿੱਚ ਜਿਹੜੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ ਉਸ ਨੂੰ ਲੈ ਕੇ ਬਠਿੰਡਾ ਦੇ ਵਿੱਚ ਇੱਕ ਪ੍ਰਦਰਸ਼ਨ ਕੀਤਾ ਗਿਆ ਜਿਸ ਦੇ ਵਿੱਚ ਮੋਦੀ ਸਰਕਾਰ ਦਾ ਪੁਤਲਾ ਫੂਕਿਆ ਗਿਆ ਤੇ ਰਾਹੁਲ ਗਾਂਧੀ ਦੇ ਖਿਲਾਫ ਜੋ ਭਾਜਪਾ ਦੇ ਮੰਤਰੀਆਂ ਦੇ ਵੱਲੋਂ ਬਿਆਨਬਾਜ਼ੀ ਕੀਤੀ ਗਈ ਹੈ ਉਸ ਨੂੰ ਲੈ ਕੇ ਵਿਰੋਧ ਜ਼ਾਹਰ ਕੀਤਾ ਗਿਆ ਤੇ ਅਜਿਹੇ ਲੀਡਰਾਂ ਦੇ ਖਿਲਾਫ ਸਖਤ ਕਾਰਵਾਈ ਮੰਗ ਕੀਤੀ ਗਈ ਹੈ ਜੇ ਨਾਲਿ ਉਹਨਾਂ ਦਾ ਕਹਿਣਾ ਕਿ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਤੋਂ ਅਸਤੀਫਾ ਭਾਜਪਾ ਨੂੰ ਲੈਣਾ ਚਾਹੀਦਾ ਇਸ ਦੇ ਨਾਲ ਹੀ ਉਹਨਾਂ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਅਪੀਲ ਕੀਤੀ ਹੈ ਕਿ ਅਜਿਹੇ ਲੀਡਰਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ ਕਿਉਂਕਿ ਦੇਸ਼ ਦੇ ਵਿੱਚ ਅਜਿਹੇ ਲੀਡਰ ਜਿਹੜੇ ਨੇ ਉਹ ਨਫ਼ਰਤ ਦੀ ਭਾਵਨਾ ਪੈਦਾ ਕਰ ਰਹੇ ਨੇ ਇਸੇ ਨੂੰ ਲੈ ਕੇ ਬਠਿੰਡਾ ਦੇ ਵਿੱਚ ਵੀ ਕਾਂਗਰਸੀ ਵਰਕਰਾਂ ਨੂੰ ਪ੍ਰਦਰਸ਼ਨ ਨੂੰ ਲਿਖਿਆ ਗਿਆ ਹੈ ਮੈਂ ਰਾਜਨਕਰ ਦਾ ਐਡਵੋਕੇਟ ਜ਼ਿਲ੍ਹਾ ਪ੍ਰਧਾਨ ਕਾਂਗਰਸ ਕਮੇਟੀ ਬਠਿੰਡਾ ਸ਼ਹਿਰੀ ਸਾਡੇ ਕੌਮੀ ਪ੍ਰਧਾਨ ਮਲਿਕ ਅਰਜਨ ਖੜਗੇ ਜੀ ਵੈਨਿਊ ਗਪਾਲ ਜੀ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਸਦਾਰ ਅਮਰਿੰਦਰ ਸਿੰਘ ਰਾਜਾਵੜੀ ਜੋ ਸਾਡੇ ਪੰਜਾਬ ਕਾਂਗਰਸ ਦੇ ਪ੍ਰਧਾਨ ਹੈ ਉਹਨਾਂ ਦੇ ਆਦੇਸ਼ਾਂ ਤੇ ਅੱਜ ਪੂਰੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਨੇ ਉਹਨਾਂ ਦਾ ਪੁਤਲਾ ਫੁਕਿਆ ਗਿਆ ਇਹ ਪੁਤਲਾ ਫੁਕਣ ਦਾ ਕਾਰਨ ਕੀ ਸੀ ਕਿ ਰਾਹੁਲ ਗਾਂਧੀ ਜੀ ਲੀਡਰ ਆਫ ਓਪੋਜੀਸ਼ਨ ਹੈ ਬਹੁਤ ਸਤਕਾਰਤਾ ਤੇ ਹੈ ਜਿਹੜੇ ਬੀਜੇਪੀ ਦੇ ਲੀਡਰ ਤੇ ਉਹਨਾਂ ਦੀ ਸਹਿਯੋਗੀ ਪਾਰਟੀਆਂ ਦੇ ਲੀਡਰ ਹੈ ਉਹਨਾਂ ਦੀ ਭੱਦੀ ਸ਼ਬਦਾਵਲੀ ਜਾਨ ਲੈਵਾ ਸ਼ਬਦਾਵਲੀ ਅਤੰਕ ਫਲਾਉਣ ਵਾਲੀ ਸ਼ਬਦਾਵਲੀ ਰਵਲੀਦ ਬਿੱਟੂ ਦਾ ਕਹਿਣਾ ਕਿ ਰਾਹੁਲ ਗਾਂਧੀ ਜੀ ਨੂੰ ਤੁਸੀਂ ਅੱਤਵਾਦੀ ਘੋਸ਼ਿਤ ਕਰੋ ਦਿੱਲੀ ਦੇ ਲੀਡਰ ਦਾ ਕਹਿਣਾ ਹੈ ਕਿ ਇਹਦਾ ਗਲਾ ਲਾ ਲਿਓ ਮਹਾਰਾਸ਼ਟਰ ਦੇ ਲੀਡਰ ਦਾ ਕਹਿਣਾ ਹੈ ਜਿਹੜਾ ਜੀਬ ਕੱਟ ਕੇ ਲਿਓ ਉਹ ਤੇ 11 ਲੱਖ ਰੁਪਏ ਨਾਮ ਦੇਵਾਂਗਾ ਤੇ ਦਿੱਲੀ ਦੇ ਇਸ ਤੋਂ ਯੂਪੀ ਦੇ 1 ਲੀਟਰ ਦਾ ਕਹਿਣਾ ਵੀ ਅਤਵਾਦੀ ਕੋਸ਼ਿਸ਼ ਕਰੋ ਇਹ ਮਾੜੀਆਂ ਗੱਲਾਂ ਨੇ ਸਾਡੇ ਇਸ ਦੇਸ਼ ਭਾਰਤ ਵਰਸ਼ ਚ ਅਸੀਂ ਮਹਾਤਮਾ ਗਾਂਧੀ ਜੀ, ਜਵਾਹਰ ਲਾਲ ਨਹਿਰੂ ਜੀ, ਇੰਦਰਾ ਗਾਂਧੀ ਜੀ ਉਹਨਾਂ ਨੇ ਸਰਬੱਤਰ ਦੀ ਸੇਵਾ ਵਸਤੇ ਆਪ ਦੇ ਆਪ ਨੂੰ ਬਲੀਦਾਨ ਦੇ ਕੇ ਤਿਆਗਿਆ ਉਹਨਾਂ ਨੇ ਕਦੇ ਵੀ ਆਪ ਦੇ ਸਦਰਾਨ ਐਜੀ ਭੱਦੀ ਸ਼ਬਦਾਵਲੀ ਵਰਤਨ ਨਹੀਂ ਦਿੱਤੀ ਜੇ ਕਦੇ ਕਿਸੇ ਨੇ ਵਰਤੀ ਤਾਂ ਸਖਤੀ ਨਾਲ ਕਾਰਵਾਈ ਕੀਤੀ ਖੜਗੇ ਸਾਹਬ ਨੇ ਕੱਲ ਪ੍ਰੈਸ ਰਿਲੀਜ਼ ਵੀ ਕੀਤਾ ਔਰ ਪ੍ਰੈਸ ਸਟੇਟਮੈਂਟ ਵੀ ਦਿੱਤੀ ਕਿ ਮੋਦੀ ਜੀ ਨੂੰ ਆਪਦੇ ਇਨਾ ਲੀਡਰਾਂ ਤੇ ਤੇ ਸਹਿਯੋਗੀ ਪਾਰਟੀ ਦੇ ਲੀਡਰਾਂ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਦਿਸ਼ਾ ਨਿਰਦੇਸ਼ ਦੇਣੇ ਚਾਹੀਦੇ ਹੈ ਔਰ ਉਹਨਾਂ ਨੂੰ ਪਾਰਟੀ 'ਚੋਂ ਲਾਂਬੇ ਕਰਨਾ ਚਾਹੀਦਾ ਹੈ ਅਸੀਂ ਮੰਗ ਕਰਦੇ ਹਾਂ ਰਵਨੀਤ ਬਿੱਟੂ ਜੋ ਕੇਂਦਰ ਸਰਕਾਰ 'ਚ ਇਸ ਟਾਈਮ ਮੰਤਰੀ ਹੈ ਉਹਦੇ ਅਜਿਹੇ ਬਿਆਨ ਗੈਰ ਜ਼ਿੰਮੇਵਾਰਾ ਬਿਆਨਾਂ ਕਰਕੇ ਉਹਦੋਂ ਅਸਤੀਫਾ ਲੈ ਕੇ ਉਹਨੂੰ ਲਾਂਬੇ ਕਰਨਾ ਚਾਹੀਦਾ ਹੈ ਇਸ ਤੋਂ ਇਲਾਵਾ ਅਜੇ ਮਾਕਨ ਜੀ ਤੇ ਸਮੁੱਚੀ ਲੀਡਰਸ਼ਿਪ ਅੱਜ ਕਾਂਗਰਸ ਪਾਰਟੀ ਦੇ ਵੱਲੋਂ ਦਿੱਲੀ ਸਰਕਾਰ ਕੋਲੇ ਅੱਜ ਪਰਚੇ ਦਰਜ ਕਰਾਉਣ ਵਾਸਤੇ ਦਰਖਾਸਤ ਲੈ ਕੇ ਗਈ ਹੈ ਮੇਰੀ ਬੇਨਤੀ ਹੈ ਕਾਂਗਰਸ ਪਾਰਟੀ ਦੀ ਬੇਨਤੀ ਹੈ ਯੂਨੀਅਨ ਮਿਨਿਸਟਰ ਹੋਮ ਮਿਨਿਸਟਰ ਨੇ ਅਮਿਤ ਸ਼ਾਹ ਉਹਨਾਂ ਨੂੰ ਬੇਨਤੀ ਹੈ ਕਿ ਜਿਹੜੀ ਦਰਖਾਸਤ ਦਿੱਤੀ ਔਰ ਜਿਹੜੇ ਬਿਆਨ ਦਿੱਤੇ ਉਹਨਾਂ ਦੇ ਲੀਡਰਾਂ ਨੇ ਉਹਨਾਂ ਦੇ ਖਿਲਾਫ ਪਰਚੇ ਦਰਜ ਕਰਨ ਕਿਉਂਕਿ ਮਾਲਵਿੰਦਰ ਸਿੰਘ ਮਾਲੀ ਪੰਜਾਬ ਦੇ ਇੱਕ ਪੱਤਰਕਾਰ ਵੀ ਹੈ ਤੇ ਉਹ ਵੀ ਹੈ ਉਹਨਾਂ ਨੇ ਕੁਝ ਵੀ ਨਹੀਂ ਕੀਤਾ ਪੁਲਿਸ ਉਹਨਾਂ ਨੂੰ ਘਰੋਂ ਚੱਕ ਕੇ ਲੈ ਗਈ ਸਿਰਫ ਇੱਕ ਕਿਸੇ ਤੋਂ ਬਿਆਨ ਲੈ ਲੈ ਵੀ ਇਹ ਨੇ ਕਿਹਾ ਹੈ ਕੋਈ ਵੀਡੀਓ ਨਹੀਂ ਕੋਈ ਪ੍ਰੈਸ ਰਿਲੀਜ਼ ਨਹੀਂ ਕੋਈ ਉਹਨਾਂ ਨੇ ਕਿਤੇ ਵੀ ਕੋਈ ਗੱਲ ਨਹੀਂ ਕਹੀ ਪਰ ਜੋ ਧੱਕੇਸ਼ਾਹੀ ਕਰਨੀ ਇਹਦਾ ਕੰਮ ਕਰਦੇ ਆ ਇਹਨਾਂ ਨੇ ਤਾਂ ਗੱਲਾਂ ਕਹੀਆਂ ਇਹਨਾਂ ਦੇ ਲੀਡਰਾਂ ਨੇ ਕਹੀਆਂ ਸਹਿਯੋਗੀਆਂ ਨੇ ਕਹੀਆਂ ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਅਗਰ ਕਾਰਵਾਈ ਨਹੀਂ ਕਰਦੇ ਤਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਜੋ ਪ੍ਰਧਾਨ ਨੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਅਸੀਂ ਸੂਬੇ ਦੇ ਵਿੱਚ ਤਾਂ ਇੱਟ ਨਾਲ ਇੱਟ ਬਜਾਵਾਂਗੇ ਲੇਕਿਨ ਹਿੰਦੁਸਤਾਨ ਦੇ ਵਿੱਚ ਵੀ ਜਿਹੜਾ ਪਾਰਟੀ ਕਹਿੰਦੀ ਸਾਨੂੰ ਸੁਨੇਹਾਊਗਾ ਅਸੀਂ ਉਸ ਤੇ ਪੂਰਨੇ ਚੜਾਉਂਦੇ ਹੋਏ ਬੀਜੇਪੀ ਦੇ ਨੱਕ 'ਚ ਦਮ ਕਰ ਦਿਆਂਗੇ ਸਰਕਾਰ ਚਲਾਉਣ ਵਾਸਤੇ ਉਹਨਾਂ ਨੂੰ ਅਸਮਰਥ ਕਰ ਦਿਆਂਗੇ ਕਿਉਂਕਿ ਰਾਹੁਲ ਗਾਂਧੀ ਜੀ ਤੋਂ ਇਹਨਾਂ ਲੀਡਰਾਂ ਨੂੰ ਮਾਫੀ ਮੰਗਣੀ ਪੈਣੀ ਹੈ ਉਨ੍ਹਾਂ ਦੇ ਖਿਲਾਫ ਬੰਦੀਆਂ ਕਾਨੂੰਨ ਦੀਆਂ ਤਹਰਾਮਾਂ ਮੁਤਾਬਕ ਪਰਚਾ ਦਰਜ ਕਰਨਾ ਪੈਣਾ ਮੋਦੀ ਨੂੰ ਪ੍ਰਾਈਮ ਮਿਨਿਸਟਰ ਨੇ ਜੋ ਆਪਦੇ ਲੀਡਰਾਂ ਨੂੰ ਉਦੇਸ਼ ਦੇਨੇ ਪੈਨੇ ਹੈ ਜੀ ਭੱਦੀ ਸ਼ਬਦਾਂ ਦੀ ਨਾ ਵਰਤਨ ਇਹੀ ਅਸੀਂ ਅੱਜ ਨਰਿੰਦਰ ਮੋਦੀ ਦਾ ਤੇ ਬੀਜੇਪੀ ਦਾ ਪੁਤਲਾ ਫੂਕੇ ਆਪਦਾ ਸੰਦੇਸ਼ ਹਿੰਦੁਸਤਾਨ ਦੀ ਮਹਾਮਹਿਮ ਰਾਸ਼ਟਰਪਤੀ ਜੋ ਸਾਡੇ ਨੇ ਉਹਨਾਂ ਕੋਲੇ ਪਹੁੰਚਾਇਆ ਤੇ ਪੰਜਾਬ ਦੇ ਜਿਹੜੇ ਗਵਰਨਰ ਹੈ ਉਹਨਾਂ ਕੋਲੇ ਅਸੀਂ ਆਪਦਾ ਸੰਦੇਸ਼ ਪਹੁੰਚਾਇਆ ਉਹ ਇਹਨਾਂ ਤੇ ਕਾਰਵਾਈ ਕਰਵਾਉਣ